ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਅੰਮ੍ਰਿਤਪਾਲ ਦੇ ਹੱਕ ਵਿੱਚ ਇਹ ਕਹਿ ਰਹੇ ਨੇ ਕਿ ਸਰਕਾਰ ਧੱਕਾ ਕਰਦੀ ਹੈ, ਉਹਨੂੰ ਪੈਰੋਲ ਮਿਲਣੀ ਚਾਹੀਦੀ ਹੈ, ਤਾਂ ਉਹਨਾਂ ਨੂੰ ਇੱਕ ਸੀਸਾ ਦਿਖਾਉਣਾ ਹੈ ਅੱਜ, ਧਿਆਨ ਦੇ ਨਾਲ ਸੁਣ ਲਿਓ। ਜਿਹਨੂੰ ਵੀ ਇਹ ਸ਼ੱਕ ਹੋਵੇ, ਉਹ ਫੋਨ ਕਰ ਲੇ, ਉਹਨੂੰ ਉਸ ਗਰੁੱਪ ਦਾ ਨਾਮ ਦੇਵਾਂਗੇ ਤੇ ਉਹ ਗਰੁੱਪ ਦੇ ਵਿੱਚ ਜਿੰਨੀਆਂ ਕਾਲਾਂ ਸੀ, ਉਹ ਕਾਲ ਰਿਕਾਰਡਿੰਗ ਦੇਵਾਂਗੇ ਸਾਰੀ, ਉਹ ਸੁਣ ਲਿਓ। ਤੇ ਰਾਤ ਮੈਨੂੰ ਫੋਨ ਕੀਤਾ ਇੰਗਲੈਂਡ ਤੋਂ ਤੇ ਮੈਂ ਫੋਨ ਚੱਕ ਲਿਆ। ਜਦੋਂ ਫੋਨ ਚੱਕ ਲਿਆ ਤਾਂ ਉਹਦੇ ਵਿੱਚ ਕਹਿੰਦੇ ਫਲਾਣੇ ਜਥੇਦਾਰ ਜੀ ਗੱਲ ਕਰਨਗੇ, ਡਾਇਰੈਕਟਰ ਆਫ ਪੰਜਾਬ ਇਹ ਗੱਲ ਕਹੀ। ਮੈਂ ਕਿਹਾ ਜੀ ਕੀ ਗੱਲ ਕਰਨੀ ਹੈ? ਕਹਿੰਦੇ ਅੰਮ੍ਰਿਤਪਾਲ ਭਾਊ ਕਿਹਾ, ਭਾਊ ਦੇ ਖਿਲਾਫ ਨਾ ਤੁਸੀਂ ਬੋਲੋ। ਮੈਂ ਕਿਹਾ ਜੀ ਕਿਹੜਾ ਅੰਮ੍ਰਿਤਪਾਲ? ਜਿਹੜਾ ਕਹਿੰਦੇ ਡਿਬਰੂਗੜ੍ਹ 'ਚ ਬੰਦ ਹੈ ਜੇਲ੍ਹ 'ਚ। ਮੈਂ ਕਿਹਾ ਮੈਂ ਤਾਂ ਬੋਲਦਾ ਹੁੰਨਾ ਜੀ, ਹੁਣ ਵੀ ਬੋਲੂੰਗਾ, ਤੁਸੀਂ ਨਹੀਂ ਹਟਾ ਸਕਦੇ। ਪਤਾ ਕੀ ਕਹਿੰਦੇ? ਗਰੁੱਪ ਦੇ ਵਿੱਚ 30-40 ਬੰਦੇ ਐਡ ਸੀ ਉਸ ਵਕਤ ਜਦੋਂ ਮੈਨੂੰ ਇਹਨਾਂ ਨੇ ਕਾਲ ਲਾਈ ਹੈ, ਤੇ ਇੱਕ ਦੂਜੇ ਨੂੰ ਇਹ ਡਾਇਰੈਕਟਰ ਆਫ ਪੰਜਾਬ ਹੈ ਜੀ, ਇਹ ਫਲਾਣਾ, ਇਹ ਢਿਮਕਾ, ਬੈਠੇ ਨੇ ਕਤੀੜਾਂ ਇਹ ਇੰਗਲੈਂਡ ਦੇ ਵਿੱਚ, ਫੇਕ ਆਈਡੀਆਂ ਨੇ। ਅੱਛਾ, ਜਿਹੜੀ ਫੋਨ ਕਾਲ ਆਈ ਹੈ ਨਾ ਪਹਿਲਾਂ, WhatsApp ਕਾਲ ਆਈ ਹੈ, ਉਹਦੇ ਤੇ ਇਹਨਾਂ ਦੀ ਆਪਣੀ ਫੋਟੋ ਨਹੀਂ ਲੱਗੀ। ਕਿਸੇ ਤੇ ਘੋੜੇ ਦੀ ਫੋਟੋ ਲੱਗੀ ਹੈ, ਕਿਸੇ ਤੇ ਭਿੰਡਰਾਂ ਦੀ ਲੱਗੀ ਹੈ, ਕਿਸੇ ਤੇ ਅੰਮ੍ਰਿਤਪਾਲ ਦੀ ਲੱਗੀ ਹੈ, ਕਿਸੇ ਤੇ ਦੀਪ ਸਿੱਧੂ ਦੀ ਲੱਗੀ ਹੈ, ਆਪਦੀ ਕੋਈ ਫੋਟੋ ਨਹੀਂ। ਫਿਰ ਇਹ ਨਾਂ ਨਹੀਂ ਦੱਸਦੇ। ਤੇ ਪਹਿਲਾਂ ਫਤਿਹ ਬੁਲਾਉਣਗੇ ਪਿਆਰ ਨਾਲ, ਗਿਆਨੀ ਜੀ ਕੀ ਹਾਲ ਹੈ, ਪਰਿਵਾਰ ਠੀਕ ਹੈ, ਚੜ੍ਹਦੀ ਕਲਾ, ਸਿਹਤ ਠੀਕ ਹੈ, ਠੰਡ ਤੋਂ ਬਚੇ ਹੋ? ਫਿਰ ਬਾਅਦ ਦੇ ਵਿੱਚ ਗਾਲਾਂ। ਤੇ ਹਲੇ ਕਹਿੰਦੇ ਅੰਮ੍ਰਿਤਪਾਲ ਨੂੰ ਰਿਹਾ ਕਰੋ। ਕਹਿੰਦੇ ਅੰਮ੍ਰਿਤਪਾਲ ਕਿਵੇਂ ਅੱਗ ਲਾ ਦੂ? ਤੇ ਆਹ ਅੱਗ ਨਹੀਂ ਹੈਗੀ? ਜਿਹੜੇ ਬੰਦੇ ਇੰਗਲੈਂਡ ਬੈਠੇ ਇਹਦੀਆਂ ਕਤੀੜਾਂ, ਇਹਦੀਆਂ ਭੇਡਾਂ ਨੇ, ਫੋਨ ਕਰਕੇ 30-40 ਬੰਦੇ ਗਰੁੱਪ ਵਿੱਚ ਐਡ ਹੋ ਜਾਂਦੇ ਆ, ਗਾਲੀ ਗਲੋਚ ਕਰਦੇ ਆ, ਇਹ ਕੀ ਹੈ? ਜੇ ਦਮ ਹੈਗਾ ਇੰਗਲੈਂਡ ਬੈਠੇ ਕਿਉਂ ਭੌਂਕਦੇ ਹੋ? ਇੰਡੀਆ ਆਓ ਨਾ, ਨਾਲੇ ਤੁਹਾਡੇ ਵਕੀਲ ਨਾਲ ਗੱਲ ਕਰਾਂਗੇ ਵੀ ਆਹ ਜਵਾਬ ਦਿਓ। ਦੂਜੀ ਗੱਲ, ਮੈਨੂੰ ਫੋਨ ਪਤਾ ਕਿਉਂ ਕਰਦੇ ਆ? ਸਭ ਤੋਂ ਵੱਧ ਇਹਨਾਂ ਦੀ ਮਿੱਟੀ ਪਲੀਤ ਮੈਂ ਕਰ ਰਿਹਾ, ਕੱਚੇ ਚਿੱਠੇ ਮੈਂ ਖੋਲ੍ਹ ਰਿਹਾ। ਮੈਂ ਹੀ ਕਹਿਣਾ ਵੀ ਅੰਮ੍ਰਿਤਪਾਲ ਹੈ, ਨੰਗ ਭੁੱਖ ਨਾਲ ਘੁਲਣ ਵਾਲਾ ਪਰਿਵਾਰ ਸੀ। ਮੈਂ ਹੀ ਕਹਿ ਰਿਹਾ ਇਹ ਨਸ਼ੇੜੀ ਹੈ, ਗੈਂਗਸਟਰਾਂ ਦੇ ਨਾਲ ਸੰਬੰਧ ਸੀ, ਬੰਦੇ ਮਰਵਾਏ ਨੇ, ਫਿਰੌਤੀਆਂ ਲਈਆਂ ਨੇ, ਮੈਂ ਹੀ ਕਹਿਣਾ ਇਹ। ਹੁਣ ਜਿਹੜੇ 40-50 ਬੰਦੇ ਗਰੁੱਪ ਵਿੱਚ ਐਡ ਹੋ ਕੇ ਕਾਲ ਕਰਦੇ ਆ ਤੇ ਕੀ ਸਾਬਤ ਹੁੰਦਾ ਹੈ?
ਇਹ ਅੱਗ ਲਾਉਣ ਵਾਸਤੇ ਹੀ ਹੈ। ਤੇ ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ, ਇਹ ਵੀਡੀਓ ਆਪਾਂ ਚਲਾ ਦੇਣੀ ਹੈ, ਸੁਣ ਲਿਓ। ਔਰ ਕੁਝ ਨੰਬਰ ਵੀਡੀਓ ਵਿੱਚ ਆਪਾਂ ਐਡ ਵੀ ਕਰਵਾ ਦਿਆਂਗੇ, ਉਹ ਪੜ੍ਹ ਲਿਓ, ਲਾ ਕੇ ਦੇਖ ਲਿਓ ਵੀ ਉਹ ਬੰਦੇ ਕਿੱਥੇ ਕਿੱਥੇ ਬੈਠੇ ਆ। ਪੁੱਛ ਲਿਓ ਉਹਨਾਂ ਤੋਂ ਵੀ ਕੌਣ ਬੋਲਦੇ ਹੋ, ਡਾਇਰੈਕਟਰ ਆਫ ਪੰਜਾਬ ਕੀ ਹੁੰਦਾ ਜੀ, ਇੰਗਲੈਂਡ ਦਾ ਕਿ ਪੰਜਾਬ ਦਾ? ਜੋ ਮਰਜ਼ੀ ਹੋਵੇ ਜੀ, ਸਾਨੂੰ ਕੀ ਡਿੱਕਾ। ਭਾਵੇਂ ਤੁਸੀਂ ਭਿੰਡਰਾਂ ਵਾਲਿਆਂ ਨੂੰ ਸਿਵਿਆਂ ਚ ਉਠਾ ਲਓ, ਤਾਂ ਵੀ ਕੋਈ ਚੱਕਰ ਨਹੀਂ। ਦੀਪ ਸਿੱਧੂ ਨੂੰ ਉਠਾ ਲਓ, ਡਿਬਰੂਗੜ੍ਹ ਚੋਂ ਅੰਮ੍ਰਿਤਪਾਲ ਨੂੰ ਲਿਆਓ, ਉਹਦੇ ਭਾਪੇ ਨੂੰ ਲਿਆਓ। ਇਹ ਤਾਂ ਜੜ੍ਹ ਪੱਟਾਂਗੇ। ਜਿਹੜਾ ਬੰਦਾ ਪੰਜਾਬ ਨੂੰ ਬਰਬਾਦ ਕਰਦਾ ਹੈ, ਪੰਜਾਬ ਦੀ ਨੌਜਵਾਨੀ ਨੂੰ ਗਲਤ ਰਸਤੇ ਤੋਰਦਾ ਹੈ, ਇਹ ਤਾਂ ਜੜ੍ਹ ਪੱਟਾਂਗੇ ਜੀ। ਸਾਨੂੰ ਕੀ ਡਰ ਹੈ? ਮੇਰੇ ਤਾਂ ਸਰ੍ਹਾਣੇ ਅੱਧਾ ਕਿਲੋ ਪਿਸਤੇ ਪਏ ਹੁੰਦੇ ਆ ਜਨਾਬ, ਕਿਲੋ ਬਦਾਮ ਪਏ ਹੁੰਦੇ ਆ, ਅਲਸੀ ਦੀਆਂ ਪਿੰਨੀਆਂ ਪਈਆਂ ਹੁੰਦੀਆਂ। ਬੇਫਿਕਰ ਹੋ ਕੇ ਅੱਧਾ ਕਿਲੋ ਦੁੱਧ ਨਾਲ ਪੀ ਕੇ, ਖਾ ਕੇ ਸੌਂ ਜਾਂਦੇ ਆ ਤੇ ਤੜਕੇ ਫੇਰ ਉੱਠਦੇ ਆ, ਕਰਕੇ ਇਸ਼ਨਾਨ ਫੇਰ ਜੁੱਤੀ ਫੇਰਨ ਵਾਸਤੇ ਤਿਆਰ ਹੀ ਰਹਿੰਦੇ ਆ। ਤੇ ਜਿਹੜੀ ਅੱਜ ਜੁੱਤੀ ਫੇਰੀ ਹੈ, ਇੰਗਲੈਂਡ ਤੋਂ ਆਈ ਹੈ, ਕਿਸੇ ਨੇ ਭੇਜੀ ਹੈ, ਕਿਸੇ ਮਿੱਤਰ ਦੋਸਤ ਨੇ। 200 ਪਾਉਂਡ ਦੀ ਹੈ, ਯਾਨੀ ਕਿ 20,000 ਦੀ ਹੈ। ਪਹਿਲਾਂ ਤੁਹਾਡੇ ਫੇਰੀ ਹੈ। ਹੋਰ ਕਰ ਲਿਓ ਫੋਨ, ਦਿਓ ਧਮਕੀਆਂ। ਜਲੂਸ ਨਾ ਕਢਾਓ ਆਪਣਾ। ਕੋਈ ਖਾਲਿਸਤਾਨ ਨਹੀਂ, ਕੋਈ ਅੰਮ੍ਰਿਤਪਾਲ ਨਹੀਂ। ਅਗਲੇ ਨੇ ਨਾ ਸਲੋ ਪੋਇਜ਼ਨ, ਜ਼ਹਿਰ ਹੁੰਦਾ ਮਿੱਠਾ ਮਿੱਠਾ, ਸਲੋ ਸਲੋ ਕਰਕੇ, ਸਲੋਲੀ ਸਲੋਲੀ ਉਹ ਦੇ ਰਹੇ ਅਗਲੇ। ਐ ਖਤਮ ਕਰਕੇ ਛੱਡਣਗੇ ਅਗਲੇ। ਅਗਲੇ ਕੌਣ ਨੇ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਅਸੀਂ ਤੁਹਾਡੀਆਂ ਗਿੱਦੜ ਧਮਕੀਆਂ ਤੋਂ ਨਾ ਡਰੇ ਆਂ, ਨਾ ਡਰਨਾ ਹੈ। ਤੁਸੀਂ ਇੰਗਲੈਂਡ ਬੈਠੇ ਹੋ ਭਰਾਵੋ, ਕਦੋਂ ਟਿਕਟ ਲਾਓਗੇ, ਕਦੋਂ ਇੰਡੀਆ ਆਓਗੇ? ਤੁਸੀਂ ਇੱਥੇ ਜਿਹੜੇ ਭਾਪੇ ਵਰਗੇ, ਸੇਮੇ ਵਰਗੇ ਫਿਰਦੇ, ਇਹਨਾਂ ਨੂੰ ਕਹਿ ਦਿਓ, ਇਹੀ ਲਾ ਲੈਣ ਮੱਥਾ ਆ ਕੇ, ਜੇ ਜੂਤ ਨਾ ਫੇਰੀਏ ਫੜ ਕੇ। ਇਹ ਗੁਰਪ੍ਰੀਤ ਹਰੀਨੌ ਵਰਗੇ ਜਿਹੜੇ ਚੁੱਪ ਕਰ ਗਏ, ਬੋਲੇ ਨਹੀਂ, ਤੇ ਮੈਨੂੰ ਚੰਗੀ ਤਰ੍ਹਾਂ ਤੁਸੀਂ ਹਲੇ ਜਾਣਿਆ ਨਹੀਂ। ਇੰਗਲੈਂਡ ਬੈਠੇ ਨੇ ਯਾਰ, ਤੁਹਾਡੀਆਂ ਫੇਕ ਆਈਡੀਆਂ ਨੇ, ਆਪਣਾ ਤੁਸੀਂ ਨਾਂ ਦੱਸਦੇ ਨਹੀਂ, ਸ਼ਰਮ ਨਹੀਂ ਤੁਹਾਨੂੰ ਆਉਂਦੀ? ਹਲੇ ਕਹਿੰਦੇ ਹਕੂਮਤ ਧੱਕਾ ਕਰਦੀ ਐ, ਭਾਊ ਨਾਲ ਪਰੋਲ ਨਹੀਂ ਮਿਲਦੀ। ਕਿਉਂ ਮਿਲੇ ਪਰੋਲ? ਤੇ ਜੇ ਕਤੀੜਾਂ ਇੰਨਾ ਗੰਦ ਪਾ ਸਕਦੀਆਂ ਨੇ ਭੇਡਾਂ, ਤੇ ਭੇਡਾਂ ਦਾ ਆਜੜੀ ਕਿੰਨਾ ਗੰਦ ਪਾਊਗਾ? ਇਸੇ ਕਰਕੇ ਕਹਿੰਦੇ ਆ ਕੋਈ ਪਰੋਲ ਨਹੀਂ, ਨਾ ਮਿਲੇ ਨਾ ਮਿਲਣੀ ਹੈ, ਤੇ ਆਸ ਛੱਡ ਦਿਓ। ਹਾਂ, ਪੈਸੇ ਪੂਸੇ ਇਕੱਠੇ ਕਰਨੇ ਉਹ ਕਰ ਲਿਆ ਕਰੋ, ਉਹ ਮੈਨੂੰ ਕਹਿ ਦਿਆ ਕਰੋ, ਮੈਂ ਬੋਲ ਦਿਆ ਕਰੂੰ ਵੀ ਦਿਓ ਚੜ੍ਹਾਵਾ, ਚੜ੍ਹਾਓ ਜੀ, ਮਾਤਾ ਰਾਜ ਕੌਰ ਨੂੰ ਚਾਹੀਦਾ, ਸੇਮੇ ਭਾਪੇ ਨੂੰ ਚਾਹੀਦਾ, ਉਹ ਮੈਂ ਕਹਿ ਦਿਆ ਕਰੂੰ। ਹੋਰ ਕੁਝ ਸੁਣਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।